ਅੱਜ ਆਪਾਂ ਤੁਹਾਨੂੰ ਕਰਵਾਉਣੇ ਆ ਹੋਮ ਟੂਰ। ਬਹੁਤ ਭੈਣਾਂ ਕਹਿੰਦੇ ਸੀ, ਜੱਸੀ ਸਾਨੂੰ ਘਰ ਜ਼ਰੂਰ ਦਿਖਾਓ। ਲਓ ਜੀ ਦੇਖੋ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ। ਅੱਜ ਆਪਾਂ ਸਫਾਈਆਂ ਸਾਰੀਆਂ ਡਨ ਕਰਤੀਆਂ। ਸਫਾਈਆਂ ਨੂੰ ਦਿਨ ਲੱਗ ਗਏ ਆਪਣੇ ਦਸ, ਸੋਮਵਾਰ ਦੇ ਲੱਗੇ ਸੀ, ਬੁੱਧਵਾਰ ਨੂੰ ਆਪਾਂ ਕੰਪਲੀਟ ਕਰਤਾ। ਤੇ ਬਹੁਤ ਜ਼ਿਆਦਾ ਜਾਣੀ ਮੇਰਾ ਅੱਜ ਟਾਈਮ ਲੱਗਿਆ, ਸਾਰੀ ਦਿਹਾੜੀ ਲੱਗ ਗਈ। ਚਾਰ ਵਜੇ ਮੈਂ ਵਿਹਲੀ ਹੋਈ, ਕੋਈ ਨਹੀਂ ਸੀ ਘਰੇ ਸਫਾਈਆਂ ਵਾਲਾ, ਕਿਉਂਕਿ ਵਿਹੜਾ ਵੂੜਾ ਧੋਣਾ ਸੀ ਸਾਰਾ। ਤੇ ਲਓ ਜੀ ਦੇਖੋ, ਇਹ ਤਾਂ ਆਪਣੇ ਮੰਜੇ ਧੋਤੇ ਗਏ ਅੱਜ, ਇਹ ਵੀ ਨਾਲ ਹੀ ਨਿਬੇੜਤਾ ਕੰਮ ਮੰਜਿਆਂ ਦਾ ਵੀ। ਤੇ ਇੱਕ ਆਪਣੇ ਕੋਲੇ ਆਹ ਆਪਾਂ ਲਾਇਆ ਸੰਤਰਾ। ਆਹ ਆਪਣੀ ਉਹ ਵੇਰੀ ਹੈ ਜਿਹੜੀ ਤੁਹਾਨੂੰ ਮੈਂ ਲੜੀਆਂ ਦਿਖਾਉਂਦੀ ਹੁੰਦੀ ਸੀਗੀ, ਵਿਚਾਰੀ ਇਸ ਤਰ੍ਹਾਂ ਹੋ ਗਈ ਹੁਣ। ਤੇ ਇਹ ਆਪਾਂ ਲਾਈ ਦੁਪਹਿਰ ਖੜੀ, ਆਪਣਾ ਡੱਬਾ ਜਿਹਾ ਟੁੱਟਿਆ ਜਿਹਾ ਪਿਆ ਸੀਗਾ, ਸਾਡੇ ਗਿੱਲ ਸਾਹਿਬ ਨੂੰ ਬਹੁਤ ਸ਼ੌਂਕ ਆ। ਤੇ ਇਹ ਆਪਾਂ ਕੰਬਲ ਧੋ ਲਿਆ, ਧੋ ਕੇ ਕੇਰਾ ਹੁਣ ਆਪਾਂ ਟੋਕਰੇ 'ਚ ਰੱਖਤਾ ਤੇ ਇਹਨੂੰ ਆਪਾਂ ਸ- ਸਵੇਰੇ ਪਾਵਾਂਗੇ ਸੁੱਕਣ। ਤੇ ਇਹ ਆਪਾਂ ਹਜੇ ਪੈਪ ਚੱਕੀ ਨਹੀਂ ਗੀ, ਮੈਂ ਕਿਹਾ ਪੈਪ ਮੈਂ ਚੱਕੀ ਨਹੀਂ ਗੀ, ਮੈਂ ਕਿਹਾ ਆਪੇ ਚੱਕ ਦੇਣਗੇ। ਲਓ ਜੀ, ਅੱਜ ਮੈਂ ਤੁਹਾਨੂੰ ਹੋਮ ਟੂਰ ਦਿਖਾਉਣੀ ਆ ਤੁਹਾਨੂੰ ਆਪਣਾ। ਬਹੁਤ ਭੈਣਾਂ ਦੀ ਰਿਕਵੈਸਟ ਆਉਂਦੀ ਸੀ, ਭੈਣ ਸਾਨੂੰ ਹੋਮ ਟੂਰ ਕਰਵਾਓ। ਦੇਖੋ ਜੀ, ਇੱਕ ਆਹ ਬੂਟਾ, ਇਹ ਮੈਂ ਡਾਹਣੀ ਜਿਹੀ ਲਾਈ ਸੀ ਲਿਆ ਕੇ, ਤੇ ਇਹ ਇਸ ਤਰ੍ਹਾਂ ਵੱਡਾ ਸਾਰਾ ਹੋ ਗਿਆ। ਗਿੱਲ ਸਾਹਿਬ ਨੂੰ ਉਰਲੇ ਪਾਸੇ ਵੜਤਾ, ਕਹਿੰਦੇ ਜ਼ਿਆਦਾ ਵਿਹੜੇ ਚ ਆਈ ਜਾਂਦਾ, ਉਹਨਾਂ ਨੇ ਐਂ ਕਰਤਾ ਪਰਲੀ ਸਾਈਡ ਲਾਤਾ। ਆਹ ਆਪਣੇ ਸੰਤਰੇ ਆ, ਸੰਤਰੇ ਬਹੁਤ ਲੱਗੇ ਆ, ਤੁਹਾਨੂੰ ਫੇਰ ਸਿਆਲ ਚ ਦਿਖਾਵਾਂਗੇ। ਦੇਖੋ ਜੀ, ਤੇ ਜ਼ਿਆਦਾ ਤਾਂ ਆਪਾਂ ਹੋਮ ਟੂਰ ਤੁਹਾਨੂੰ ਅੰਦਰਲੇ ਕਰਵਾਵਾਂਗੇ, ਬਾਹਰੋਂ ਨਹੀਂ ਕਰਵਾਉਂਦੇ ਜ਼ਿਆਦਾ। ਤੇ ਇਹ ਆਪਣੀ ਦਰੀ ਸੀ ਪ੍ਰੈਸ ਵਾਲੀ, ਪ੍ਰੈਸ ਵਾਲੀ ਦਰੀ ਸੀਗੀ, ਤੇ ਆਪਣੀ ਫਿਰ ਆਪਾਂ ਧੋਤੀ ਵੀ ਅੱਜ ਨਿਬੇੜਤਾ ਕੰਮ, ਉਹਦੇ ਤੇ ਹੋਰ ਬਦਲਤੀ। ਤੇ ਇਹ ਆਪਾਂ ਨਾ ਧਨੀਆ ਨਹੀਂ ਸੁਕਾਇਆ ਹੋਇਆ, ਤੇ ਆਹ ਆਪਾਂ ਅੰਬਚੂਰ ਪਾਊਡਰ ਬਣਾਵਾਂਗੇ ਇਹ ਵੀ ਬਸ। ਤੇ ਇਹ ਆਪਾਂ ਅੰਬਚੂਰ ਪਾਊਡਰ ਬਣਾਵਾਂਗੇ, ਇਹ ਆਪਾਂ ਛਿਲਕੇ ਐ ਕੱਟੇ ਨਹੀਂ ਹੈਗੇ, ਐਂ ਰੱਖ ਲਏ। ਤੇ ਇਹ ਆਪਾਂ ਧਨੀਆ ਇਹ ਵੀ ਸੁਕਾਇਆ ਹੋਇਆ ਆਪਣੇ ਘਰ ਦਾ। ਦੇਖੋ ਜੀ, ਚਲੋ ਹੋਮ ਟੂਰ ਕਰਵਾਈਏ। ਤੇ ਇਹ ਆਪਣਾ ਪੁਦੀਨਾ, ਇਹਦੇ ਵਿੱਚ ਮਾਂ ਤੁਲਸੀ ਸੀਗੀ, ਹੁਣ ਸੁੱਕ ਗਈ, ਆਪਾਂ ਦੁਬਾਰਾ ਲਾਵਾਂਗੇ। ਆਪ ਹੀ ਉੱਗਿਆ ਹੁਣ ਸ਼ਾਇਦ ਇਹਦੇ ਵਿੱਚ ਉੱਗਿਆ ਹੋਣੀ ਆ। ਤੇ ਲਓ ਜੀ ਦੇਖੋ, ਆਹ ਆਪਣੀ ਕੰਧੋਲੀ ਆ ਗਈ, ਚੁੱਲ੍ਹਾ ਚੌਂਤਰਾ ਜਿਹਾ ਜਿਹਨੂੰ ਕਹਿੰਦੇ ਹੁੰਦੇ ਆ, ਤੇ ਆਪਾਂ ਵਰਤਦੇ ਤਾਂ ਹੈ ਨੀਗੇ। ਲਓ ਜੀ, ਆਹ ਆਪਾਂ ਦੋ ਕੁਰਸੀਆਂ ਰੱਖੀਆਂ ਹੋਈਆਂ ਕਦੇ ਬੈਠਣ ਵਾਸਤੇ। ਵੈਸੇ ਮੇਨ ਗੇਟ ਤਾਂ ਆਪਣਾ ਆਹ ਸਾਈਡ ਤੇ ਇੱਧਰ ਆ ਮੇਨ ਗੇਟ ਤਾਂ ਆਪਣਾ, ਤੇ ਪਰ ਆਪਾਂ ਹੁਣ ਇੱਧਰ ਦੀ। ਤੇ ਆਹ ਦੇਖੋ ਜੀ, ਚੱਲ ਚੱਲ ਚੱਲ, ਪੈਰ ਲਿਬੜ ਲਵੇੜ ਕੇ ਆਈ ਆਂ, ਚੱਲ ਇੱਥੋਂ। ਐਂ ਦੁੱਖ ਦਿੰਦੀ ਆ, ਵੇਖ ਲੈ ਵੀ ਦੱਸ ਵੀ ਮੈਂ ਤਾਂ ਮਸਾਂ ਸਫਾਈ ਕਰਦੀ, ਵੇਖ ਹੁਣ ਪੁੱਛਾਂ ਮਾਰਦੀ ਕਿਵੇਂ ਕਰਦੀ। ਚੱਲ ਚੱਲ ਉਧਰ ਚੱਲ। ਤੇ ਆਹ ਜੀ ਦੇਖੋ ਆਪਣਾ ਮੈਂ ਜਿਹੜਾ ਗਮਲਾ ਲਈ ਸੀਗੀ, ਤੇ ਇਹ ਆਪਾਂ ਜੀ ਦੁਪਹਿਰ ਖੜੀ ਪਾਤੀ। ਤੇ ਆਹ ਆਪਣੇ ਮੇਨ ਗੇਟ ਦੀ ਐਂਟਰੀ ਆ, ਆਪਣੇ ਸਿਲੰਡਰ ਰੱਖਿਆ ਹੁੰਦਾ, ਵੈਸੇ ਹੁਣ ਤਾਂ ਗੋਬਰ ਗੈਸ ਆ। ਤੇ ਇਹ ਸਿਲੰਡਰ ਰੱਖਦੇ ਸੀ ਪਹਿਲਾਂ। ਇਹ ਮੇਨ ਗੇਟ ਆ, ਮੇਨ ਗੇਟ ਨਹੀਂ, ਆਪਾਂ ਇੱਧਰਲੀ ਸਾਈਡ ਚੱਲਾਂਗੇ। ਦੇਖੋ ਜੀ, ਤੇ ਆਹ ਆਪਾਂ ਪੈਰਦਾਨ ਬਣਾਇਆ ਹੈਗਾ, ਇਹ ਮੈਂ ਅੱਜ ਰੱਖਤਾ ਨਵਾਂ, ਦੂਜਾ ਧੋਤਾ, ਇਹ ਮੈਂ ਨਵਾਂ ਬਣਾਇਆ ਵਾ ਪੈਰਦਾਨ ਵਿੱਚ ਕੱਪੜਾ ਕੁਪੜਾ ਪਾ ਕੇ। ਲਓ ਜੀ ਦੇਖੋ, ਜ਼ਿਆਦਾਤਰ ਮੈਨੂੰ ਆਹ ਵੀਡੀਓ ਮੇਰੇ ਤੁਸੀਂ ਇਸੇ ਰੂਮ 'ਚ ਹੀ ਵੇਖਦੇ ਹੁੰਦੇ ਆ। ਦੱਸਿਓ ਆਪਣੀ ਕੋਠੀ ਵਿੱਚੋਂ ਕਿੱਦਾਂ ਵਾ। ਦੇਖੋ ਜੀ, ਇੱਧਰਲੀ ਸਾਈਡ ਆਪਣਾ ਕੂਲਰ ਰੱਖਿਆ ਹੋਇਆ ਹੈਗਾ, ਹੁਣ ਤਾਂ ਲੋੜ ਤਾਂ ਪੈਂਦੀ ਨਹੀਂ, ਵੈਸੇ ਰੱਖ ਲਿਆ ਜੇ ਕਿਤੇ। ਆਹ ਡਰੋਨ ਜਿਹਨੂੰ ਕਹਿੰਦੇ ਹੁੰਦੇ ਹੈਗੇ ਵੀ ਦਾ ਡਰੋਨ। ਤੇ ਇਹ ਆਪਣੀ ਮਾਤਾ ਦੀਆਂ ਫੋਟੋ ਨੇ, ਆਪਾਂ ਮਾਤਾ ਦੀਆਂ ਵੀ ਸਰੂਪ ਲਾਏ ਹੋਏ ਆ। ਆਹ ਗੁਰੂ ਜੀ ਦੇ ਆ। ਤੇ ਆਹ ਭਾਲੂ ਜੇ ਤਾਂ ਆਪਾਂ ਨੇ ਘਰੇ ਬਣਾਏ ਹੋਏ ਆ ਮੇਰੇ ਇਹ। ਆਹ ਦੇਖੋ ਜੀ ਬੈੱਡਰੂਮ, ਦੇਖੋ ਇਹ ਬੈੱਡਰੂਮ ਆਪਣੇ ਫਿਕਸ ਬਣੇ ਹੋਏ ਆ। ਆਹ ਡਾਈਨਿੰਗ ਟੇਬਲ ਨਾਲ ਇਹਦੇ, ਦੇਖੋ ਜੀ। ਤੇ ਇਹ ਆਪਣੀ ਹੈਗੀ ਆ ਮਤਲਬ ਐਲ ਸੀ ਡੀ ਵਾਲਾ, ਲਾਈ ਤਾਂ ਹੈ ਨਹੀਂ। ਇੱਧਰ ਟੀ ਵੀ ਪਿਆ ਪੁਰਾਣਾ ਆਪਣਾ। ਦੇਖੋ ਜੀ, ਇਸ ਤਰ੍ਹਾਂ ਆਪਣੀਆਂ ਐ ਅਟੈਚ ਹੋਈਆਂ ਹੋਈਆਂ ਬਾਹਰ ਬੈੱਡਾਂ ਦੇ ਨਾਲ। ਤੇ ਇਹ ਆਪਣੀ ਤਸਵੀਰ, ਘੋੜੇ ਦੀ ਤਸਵੀਰ ਆਪਣੀ ਇੱਥੇ ਰੱਖੀ ਹੋਈ ਹੈ। ਇਸ ਤਰ੍ਹਾਂ ਕੰਪਿਊਟਰ ਵਾਲਾ ਵਾ, ਕੰਪਿਊਟਰ ਹੁਣ ਤਾਂ ਰੱਖਿਆ ਪਿਆ, ਹੁਣ ਚਲਾਉਂਦੇ ਨਹੀਂ ਬੱਚੇ। ਦੇਖੋ ਜੀ, ਆਪਾਂ ਨਾ ਸਬਜ਼ੀ ਬੰਦ ਕਰ ਦਈਏ ਸਬਜ਼ੀ। ਚਲੋ ਜੀ, ਇੱਧਰੋਂ ਹੋ ਕੇ ਆਪਾਂ ਚੱਲੇ ਹੁਣ ਕਿਚਨ 'ਚ। ਇਹਦੇ ਨਾਲ ਹੀ ਅਟੈਚ ਆਪਣੀ ਕਿਚਨ ਵਾ। ਦੇਖੋ ਜੀ, ਕਿਚਨ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀਗੀ। ਇਹ ਆਪਣਾ ਦੁੱਧ ਆ ਗਰਮ ਹੋਈ ਜਾਂਦਾ ਵਾ, ਇਹ ਆਪਣਾ ਦੁੱਧ ਗਰਮ ਹੋਈ ਜਾਂਦਾ ਵਾ। ਦੇਖੋ ਜੀ, ਇਹ ਆਪਣੀ ਕਿਚਨ ਵਾ। ਦੇਖੋ, ਇਹ ਆਪਾਂ ਧਾਰ ਚੋ ਲਿਆਂਦੀ, ਬਾਲਟੀ ਇੱਥੇ ਮੁੱਧੀ ਮਾਰਤੀ, ਫਿਰ ਰੱਖਾਂਗੇ। ਦੇਖੋ ਜੀ, ਮੈਨੂੰ ਸਫਾਈ ਦਾ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਵਾ, ਮੈਂ ਸਫਾਈ ਬਹੁਤ ਰੱਖਦੀ ਹਾਂ। ਦੇਖੋ ਜੀ, ਮੈਂ ਸਾਲ 'ਚ ਦੋ ਵਾਰੀ ਸਫਾਈਆਂ ਕਰਦੀ ਹੁੰਦੀ ਹਾਂ, ਜਿਵੇਂ ਆਪਾਂ ਕਿ ਦੀਵਾਲੀ ਨੂੰ ਪ੍ਰੋਪਰ ਹੁੰਦੀ ਆ, ਤੇ ਇੱਕ ਆਪਣੀ ਇਹ ਹੁੰਦੀ ਆ ਸਫਾਈ, ਮਤਲਬ ਛੇਆਂ ਮਹੀਨਿਆਂ ਬਾਅਦ ਆਪਾਂ ਤੂੜੀ ਤਾੜੀ ਕਣਕ ਕੁਣਕ ਸਾਰਾ ਨਿਬੇੜ ਲੈਂਦੇ ਹਾਂ। ਤੇ ਉਹ ਵਾ। ਦੇਖੋ ਜੀ, ਇਸ ਤਰ੍ਹਾਂ ਆਪਣੇ ਬਾਰੀਆਂ ਬਣੀਆਂ ਹੋਈਆਂ ਨਾਲ ਕਿਚਨ ਦੇ। ਇਸ ਤਰ੍ਹਾਂ ਵਿੱਚ ਜਿਵੇਂ ਇੱਧਰ ਆਟਾ ਪਿਆ ਆਪਣਾ, ਇੱਧਰ ਵਾਸ਼ ਬੇਸਿਨ ਦੀਆਂ ਪਾਈਪਾਂ ਵਾ, ਇੱਧਰ ਭਾਂਡੇ ਵਗੈਰਾ ਕੱਚ ਦੇ ਦੂਜੇ ਸਾਰੇ, ਇੱਧਰ ਆਹ ਖੰਡ ਵਾਲਾ ਡਰਮ ਪਿਆ ਇਹਦੇ ਵਿੱਚ ਵਾਈਟ 'ਚ। ਦੇਖੋ ਜੀ, ਆਹ ਵੱਡੀ ਬਾਰੀਆਂ ਨਾਲ ਅਟੈਚ ਹੋਈ ਹੋਈ। ਲਓ ਜੀ, ਦੁੱਧ ਵਾਲਾ ਆਪਣੇ ਆ ਗਿਆ। ਲਓ ਜੀ, ਆਪਾਂ ਹੁਣ ਉੱਪਰ ਇਹਦੀ ਜਾਲੀ ਰੱਖ ਦਿੰਦੇ ਹਾਂ। ਚਲੋ ਜੀ, ਆਪਣਾ ਕੰਮ ਹੋ ਗਿਆ ਡਨ। ਤੇ ਇਹ ਆਪਾਂ ਹੁਣ ਆਪਾਂ ਕਿਚਨ ਚੋਂ ਚੱਲੇ ਹਾਂ ਬਾਹਰ, ਕਿਉਂਕਿ ਪਰਦੇ ਆਪਣੇ ਸਾਰੇ ਪਾਏ ਹੋਏ ਆ, ਕਿਚਨ ਦਾ ਬਾਹਰ ਵਾ, ਆਹ ਪਰਦੇ ਆ। ਲਓ ਜੀ, ਇਹਦੇ ਨਾਲ ਹੀ ਆਪਣਾ ਹੈਗਾ ਸਟੋਰ ਰੂਮ।
ਇਹ ਤੁਹਾਨੂੰ ਦਿਖਾਇਆ ਹੋਇਆ ਕੁਛ ਸਟੋਰ ਤਾਂ ਆਪਣਾ। ਤੇ ਇਹਦੇ ਨਾਲ ਆਪਣੇ ਹੈਗਾ ਮਤਲਬ ਬੈੱਡਰੂਮ। ਇਹ ਬੈੱਡਰੂਮ ਆਪਣਾ, ਇਹ ਆਪਣੇ ਮਤਲਬ ਬੱਚੇ ਤੇ ਬੀਬੀ ਇੱਧਰ ਪੈਂਦੇ, ਇਹਨਾਂ ਦਾ ਬੈੱਡਰੂਮ ਆ। ਇੱਧਰ ਵੀ ਏਸੀ ਚੱਲਿਆ ਲੱਗਿਆ ਹੋਇਆ। ਇਹ ਦਾਦੀ ਪੋਤੇ ਦਾ ਰੂਮ ਹੈ ਇੱਧਰ। ਤੇ ਇਹ ਆਪਣੀ ਸਿਲਾਈ ਮਸ਼ੀਨ ਆ ਗਈ ਇੱਧਰ। ਦੇਖੋ ਜੀ, ਆਪਾਂ ਹੁਣ ਏਸੀ ਚੱਲ ਜਾਂ ਤੇ ਇੱਧਰਲੇ ਰੂਮ 'ਚ ਏਸੀ ਚਲਾ ਚਲਾਇਆ ਕਰਾਂਗੇ ਚਾਹੇ ਉੱਧਰ। ਦੇਖੋ ਜੀ, ਦੱਸਿਓ ਆਪਣਾ ਹੋਮ ਟੂਰ ਤੁਹਾਨੂੰ ਕਿੱਦਾਂ ਲੱਗਿਆ। ਬਹੁਤ ਬਹੁਤ ਜ਼ਿਆਦਾ ਕਮੈਂਟ ਹੁੰਦੇ ਹੁੰਦੇ ਸੀ। ਇੱਕ ਤਾਂ ਭੈਣ ਆਪਣੇ ਨਾਲ ਪਾਕਿਸਤਾਨ ਤੋਂ ਜੁੜੇ ਸੀਗੇ, ਬਹੁਤ ਕਹਿਣਾ ਦੀ ਤੁਹਾਡਾ ਘਰ ਬਹੁਤ ਸੋਹਣਾ, ਸਾਨੂੰ ਹੋਮ ਟੂਰ ਜ਼ਰੂਰ ਕਰਵਾਵੋ। ਤੇ ਪਤਾ ਨਹੀਂ ਉਹਨਾਂ ਕੋਲੇ ਵੀਡੀਓ ਜਾਊਗੀ ਕਿ ਆਪਣੇ ਰੌਲਾ ਜਿਹਾ ਪਿਆ ਕਰਕੇ ਵੀ ਕੱਟ ਕਰਤੀ ਸੀਗੀ। ਲਓ ਜੀ, ਇੱਧਰ ਡਾਈਨਿੰਗ ਟੇਬਲ, ਇੱਧਰ ਮੈਂ ਦੇਖੋ ਜੀ, ਇਹ ਵੀ ਆਪਣੇ ਰੂਮ ਦੇ ਨਾਲ ਹੀ ਅਟੈਚ ਨੇ, ਬਾਰੀਆਂ ਬਣੀਆਂ ਹੋਈਆਂ ਨੇ। ਚੀਜ਼ ਮਤਲਬ ਸੋਹਣੀ ਬਣ ਜਾਂਦੀ, ਇਹ ਨਹੀਂ ਗੱਲ ਹੈਗੀ, ਪੈਸਾ ਬਹੁਤ ਲੱਗ ਜਾਂਦਾ ਇਹਨਾਂ ਚੀਜ਼ਾਂ 'ਤੇ। ਦੇਖੋ ਜੀ, ਇਹ ਆਪਣੇ ਦਿੱਲੀ ਤੋਂ ਮੁਸਲਮਾਨ ਮੰਗਵਾਏ ਹੋਏ ਸੀ ਲੱਕੜ ਦਾ ਕੰਮ ਕਰਨ ਵਾਸਤੇ, ਤੇ ਉਹਨਾਂ ਨੇ ਚਾਰ ਮਹੀਨੇ ਲਾਏ ਸੀ, ਫਿਰ ਚਾਰ ਮਹੀਨੇ ਆਪਣੇ ਇੱਥੇ ਘਰ ਹੀ ਰਹੇ ਸੀ ਉਹ। ਤੇ ਇਸ ਤਰ੍ਹਾਂ ਕੰਮ ਬਹੁਤ ਸੋਹਣਾ ਕਰਕੇ ਗਏ ਲੱਕੜ ਦਾ ਆਪਣਾ। ਪੈਸਾ ਤਾਂ ਬਹੁਤ ਜ਼ਿਆਦਾ ਲੱਗ ਗਿਆ ਸੀਗਾ, ਪਰ ਕੰਮ ਬਹੁਤ ਵਧੀਆ ਕਰਕੇ ਗਏ ਆ। ਲਓ ਜੀ, ਇਹ ਵੀ ਨਾਲ ਅਟੈਚ ਬਣੇ ਹੋਏ ਆ ਬਾਰੀਆਂ। ਦੇਖੋ ਜੀ, ਇਹ ਆਪਣਾ ਬਲੌਜ ਬਣਾਈ ਜਾਂਦੀ ਹੈ ਪਿਆ, ਆਪਣੀਆਂ ਐਨਕਾਂ ਪਈਆਂ ਨੇ ਕੋਲੇ। ਇਹ ਆਪਣੀ ਟੋਕਰੀ ਤੁਹਾਨੂੰ ਪਤਾ ਆਪਣੇ ਕੋਲੇ ਹੁੰਦੀ ਹੈ। ਲਓ ਜੀ, ਆਪਾਂ ਹੁਣ ਚੱਲੇ ਆ ਦੂਜੇ ਰੂਮ 'ਚ। ਸਾਡੇ ਵਾਲੇ ਰੂਮ 'ਚ ਚੱਲਨੇ ਆ, ਤੁਹਾਨੂੰ ਉਹ ਵੀ ਦਿਖਾਉਣੀ ਆ। ਨਾਲ ਦੀ ਨਾਲ ਬਾਹਰ ਆਪਾਂ ਬੰਦ ਕਰ ਦਿੰਦੇ ਹਾਂ। ਲਓ ਜੀ, ਦੇਖੋ। ਲਓ ਜੀ, ਹੁਣ ਦੇਖੋ ਸਾਡਾ ਰੂਮ। ਸਾਡੇ ਰੂਮ ਤੇ ਵੈਸੇ ਨਹੀਂ ਬਣੀਆਂ ਹੋਈਆਂ। ਇਹਦਾ ਵੈਸੇ ਅਸੀਂ ਇਹ ਗੈਸਟ ਰੂਮ ਸੀਗਾ, ਤੇ ਫਿਰ ਅਸੀਂ ਇਹਦੇ ਵਿੱਚ ਵੀ ਬੈੱਡ, ਇਹ ਮੇਰੇ ਵਿਆਹ ਦੇ ਬੈੱਡ ਸੀਗੇ, ਫਿਰ ਅਸੀਂ ਐਂ ਰੱਖ ਲਏ ਸੀਗੇ। ਦੇਖੋ ਜੀ, ਇਹ ਸਾਡਾ ਰੂਮ ਆ ਗਿਆ, ਮੇਰੇ ਤੇ ਗਿੱਲ ਸਾਹਿਬ ਦਾ ਰੂਮ ਆ, ਉਹ ਦਾਦੀ ਪੋਤਿਆਂ ਦਾ ਰੂਮ ਆ ਉੱਧਰ। ਸਾਡੇ ਵੀ ਏਸੀ ਲੱਗਾ ਹੋਇਆ ਇਸ ਰੂਮ ਦੇ ਵਿੱਚ, ਇਸ ਤਰ੍ਹਾਂ ਨਾਲ ਬਣਿਆ ਹੋਇਆ ਵਾ।
ਇਹ ਵੈਸੇ ਬੈੱਡ ਹੈ ਤਾਂ ਆਪਣੇ ਮੇਰੇ ਵਿਆਹ ਦੇ ਸੀਗੇ, ਇਹ ਅਟੈਚ ਨਹੀਂ ਹੈਗੀ। ਇਹ ਰੂਮ ਦੇ ਵਿੱਚ ਕੁਛ ਨਹੀਂ ਬਾਰੀਆਂ ਬਣੀਆਂ ਹੋਈਆਂ ਗਾ, ਇਹ ਬਿਲਕੁਲ ਸਿੰਪਲ ਵਾ। ਤੇ ਬਾਅਦ ਚ ਆਪਾਂ ਬਸ ਆ ਪੀਵੀਸੀ ਦਾ ਕੰਮ ਕਰਵਾਇਆ ਸੀਗਾ। ਦੇਖੋ ਜੀ, ਮੇਰੇ ਤੇ ਗਿੱਲ ਸਾਹਿਬ ਦੀ ਫੋਟੋ ਦੇਖੋ ਜੀ। ਆਹ ਸਾਡੇ ਸੋਫੇ ਨੇ। ਆਹ ਸੀਸਾ ਵਿੱਚ ਬਣਿਆ ਹੋਇਆ ਤੇ ਵੈਸੇ ਮੈਂ ਤੇ ਕੱਪੜਾ ਪਾਉਣੀ ਹੁੰਦੀ ਆ, ਇਹ ਸੀਸਾ ਵਾ। ਤੇ ਫਿਰ ਮੈਨੂੰ ਥੋੜ੍ਹੀ ਜ਼ਿਆਦਾ ਔਖਾ ਹੋ ਜਾਂਦਾ ਫਿਰ ਇਹ ਸਾਫ਼ ਕਰਨ ਦੇ ਲਈ। ਦੇਖੋ ਜੀ, ਇਹ ਆਪਣੀ ਐਲ ਸੀ ਡੀ, ਤੁਹਾਨੂੰ ਪਤਾ ਵੀ ਆਪਣੇ ਗੁਰਬਾਣੀ ਚੱਲਦੀ ਹੋਈ ਹੁੰਦੀ ਆ। ਇਹ ਸਾਡਾ ਰੂਮ ਆ ਗਿਆ। ਆਹ ਆਪਣੇ ਬਾਹਰ ਬਾਰੀ ਜਿੱਥੇ ਮੈਂ ਬਹਿ ਕੇ ਕਈ ਵਾਰ ਵੀਡੀਓ ਬਣਾਉਣੀ ਸੋਫੇ ਤੇ, ਮੈਂ ਇੱਥੇ ਬੈਠੀ ਹੁੰਦੀ ਆ। ਤੇ ਇਹ ਆਪਾਂ ਨੂੰ ਬਾਹਰਲੀ ਬਾਰੀ ਆਪਾਂ ਨੂੰ ਐਂ ਦਿੰਦੀ ਹੁੰਦੀ ਆ ਬਾਹਰੋਂ, ਜਿਵੇਂ ਆਪਣਾ ਉਹ ਮੇਨ ਗੇਟ ਦਿਸੀ ਜਾਂਦਾ ਵਾ। ਦੇਖੋ ਜੀ, ਮੇਨ ਗੇਟ ਦਿਸੀ ਜਾਂਦਾ ਵਾ ਤੇ ਮੈਂ ਇੱਥੇ ਬੈਠੀ ਹੁੰਦੀ ਆ। ਲਓ ਜੀ ਦੇਖੋ, ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰੋ। ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਆਪਣੇ ਰੂਮ 'ਚ ਲੱਗਿਆ ਹੋਇਆ ਵਾ, ਦਸਾਂ ਪਾਤਸ਼ਾਹ ਜੀ ਦਾ ਲੱਗਿਆ ਹੋਇਆ। ਲਓ ਜੀ, ਇਹ ਸੀ ਸਾਡਾ ਰੂਮ। ਦੇਖੋ, ਸਾਡੇ ਤਾਂ ਵੈਸੇ ਸਿੰਪਲ ਆ, ਕੁਛ ਨਹੀਂ ਬਾਰੀ ਬਣੀ ਹੋਈ। ਲਓ ਜੀ, ਲਓ ਜੀ, ਲਓ ਜੀ, ਆਪਾਂ ਤੁਹਾਨੂੰ ਇਕੱਲੇ ਆਪਾਂ ਕੋਠੀ ਦੇ ਵਿੱਚੋਂ ਵਿੱਚੋਂ ਆਪਾਂ ਤੁਹਾਨੂੰ ਹੋਮ ਟੂਰ ਕਰਵਾਤਾ, ਬਾਹਰ ਆਪਾਂ ਫੇਰ ਦਿਖਾਵਾਂਗੇ ਤੁਹਾਨੂੰ। ਤੇ ਆਹ ਦੇਖੋ ਜੀ, ਗੈਵੀ ਦੇ ਸਕੂਲ ਦੀ, ਕਲੇਰ ਸਕੂਲ 'ਚ ਪੜ੍ਹਦਾ ਵਾ। ਜਿਹੜੇ ਭੈਣ ਵੀਡੀਓ ਵੇਖਦੀਆਂ ਹੋਣਗੀਆਂ ਉਹਨੂੰ ਤਾਂ ਪਤਾ ਹੋਊਗਾ ਕਲੇਰ 'ਚ ਪੜ੍ਹਦਾ ਵਾ। ਇਹ ਕਲੇਰ ਦੀ ਨੇ। ਇੱਧਰ ਆਪਾਂ ਨੇ ਇੱਕ ਭਾਲੂ ਆ ਆਹ ਰੱਖਿਆ ਹੋਇਆ ਉੱਪਰ ਉੱਚਾ ਕਰਕੇ। ਆਹ ਦੇਖੋ ਜੀ, ਤੇ ਇਸ ਤਰ੍ਹਾਂ ਆਪਣੇ ਉੱਪਰੋਂ ਵੀ ਐਂ ਕੰਮ ਕਰਵਾਇਆ ਹੈ ਸਭ। ਆਹ ਦੇਖੋ, ਆਹ ਸਾਡੇ ਪਾਪਾ ਜੀ ਦੀ ਫੋਟੋ ਸਾਡੇ ਉੱਪਰ ਰੱਖੀ ਹੋਈ ਆ। ਇਹ ਸਾਡੇ ਪਾਪਾ ਜੀ ਦੀ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਆਪਣਾ ਵਿੱਚੋਂ ਕੋਠੀ ਆ, ਮੈਂ ਤੁਹਾਨੂੰ ਦਿਖਾਤੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਕਰਵਾਉਣੇ ਆ ਆਪਣੇ ਪਰਿਵਾਰ ਦੇ ਵਿੱਚ ਜਿਹੜੇ ਜਿਹਦੀ ਜਿਹਦੀ ਫੋਟੋ ਹੈਗੀ ਆ। ਵੈਸੇ ਨਹੀਂ, ਸਾਡੇ ਆਪਦੀ ਹੋਈ ਵੈਸੇ ਤਾਂ। ਦੇਖੋ ਜੀ, ਇਹ ਤਾਂ ਗੁਰੂਆਂ ਦੇ ਸਰੂਪ ਨੇ। ਇਹ ਮੇਰੇ ਲਵਪ੍ਰੀਤ ਦੀ ਫੋਟੋ ਨੇ। ਆਹ ਸਾਡੀ ਦੋਨਾਂ ਦੀ ਆ, ਦੇਖੋ ਮੇਰੇ ਤੇ ਗਿੱਲ ਸਾਹਿਬ ਦੀ। ਦੇਖੋ ਜੀ, ਆਹ ਸਾਡੇ ਪਾਪਾ ਜੀ, ਸਾਡੀ ਬੀਬੀ ਜੀ ਆ। ਆਹ ਦੇਖੋ ਜੀ, ਕਿੰਨੀ ਪਤਲੀ ਸੀਗੀ ਮੈਂ। ਆਹ ਸਾਡਾ ਬੇਟਾ ਬੈਠਾ ਮੂਹਰੇ ਸਾਡੇ, ਦੇਖੋ ਜੀ ਕਿੰਨੇ ਪਤਲੇ ਸੀਗੇ। ਆਹ ਦੇਖੋ ਜੀ, ਸਾਡੀ ਵਿਆਹ ਦੀ ਮੈਰਿਜ ਦੀ। ਬਹੁਤ ਸਾਨੂੰ ਬਹੁਤ ਸ਼ੌਂਕ ਹੈ ਫੋਟੋ ਕਰਵਾਉਣ ਦਾ, ਅਸੀਂ ਬਹੁਤ ਕਰਵਾਉਣੀ ਆ ਦੋਨੇ ਜਾਣੇ ਇਸ ਤਰ੍ਹਾਂ। ਦੇਖੋ, ਆਹ ਸਾਡਾ ਗੈਵੀ ਗਿੱਲ ਬੈਠਾ ਵਾ, ਇਹ ਸਾਡਾ ਗੈਵੀ ਆ। ਦੇਖੋ, ਉੱਪਰੋਂ ਗੱਡੀ ਤੇ ਬੈਠਾ ਗੈਵੀ। ਆਹ ਮੇਰੀ ਭਾਣਜੀ ਗਗਨ, ਇਹਨਾਂ ਦੇ ਸੀਗੇ ਇਹ ਜੀ ਐਨ ਐਮ ਦਾ ਕੋਰਸ ਕਰਦੇ ਸੀ ਉੱਥੋਂ ਦੀ ਯਾਰ। ਤੇ ਆਹ ਗੈਵੀ ਦਾ ਟਰੱਕ ਖੜਾ ਵਾ ਜੀ ਆਸਟ੍ਰੇਲੀਆ ਦਾ। ਲੋ ਜੀ, ਆਪਾਂ ਤੁਹਾਨੂੰ ਸਾਰਾ ਕਲੀਅਰ ਅੰਦਰੋਂ ਅੰਦਰ ਆਪਾਂ ਦਿਖਾ ਤਾਂ ਦੱਸਿਓ ਆਪਣਾ ਤੁਹਾਨੂੰ ਕਿੱਦਾਂ ਦਾ ਲੱਗਿਆ ਵਿੱਚੋਂ। ਚਲੋ ਜੀ, ਠੀਕ ਆ। ਹਾਂ, ਘਰੇ ਅੱਜ ਕੋਈ ਨਹੀਂ ਸੀਗੇ ਤੇ ਮੈਂ ਕਿਹਾ ਚਲੋ ਮੈਂ ਮੁੜ ਕੇ ਫਿਰ ਘਰ ਤੇ ਬੱਚੇ ਤਾਂ ਕਹਿੰਦੇ ਮੰਮੀ ਸਾਡੀ ਨਾ ਵਿੱਚ ਵੀਡੀਓ ਲੈ ਕੇ ਆਈ। ਮੈਂ ਕਿਹਾ ਚਲੋ ਅੱਜ ਘਰੇ ਕੋਈ ਨਹੀਂ ਹੈਗਾ, ਮੈਂ ਕਿਹਾ ਚਲੋ ਮੈਂ ਆਰਾਮਦਾਰੀ ਨਾਲ ਬਣਾਉਣੀ। ਚਲੋ ਜੀ, ਠੀਕ ਆ।